ਮੈਂ ਡਾਕਟਰ ਪਾਰਸ ਕੁਮਾਰ ਪਾਂਡਵ, ਮੈਡੀਕਲ ਸੁਪਰਡੈਂਟ, ਰਜਿੰਦਰਾ ਹਸਪੀਟਲ ਪਟਿਆਲਾ, ਅ, ਅ, ਸਮੂਹ ਜਨਤਾ ਨੂੰ ਅ, ਅਪੀਲ ਵੀ ਕਰਨਾ ਚਾਹੁੰਦਾ ਹਾਂ ਤੇ ਨਾਲ ਹੀ ਅ, ਮਤਲਬ ਸਾ- ਸਾਰੀ ਜਨਤਾ, ਪੰਜਾਬ ਦੀ ਸਾਰੀ ਜਨਤਾ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਹਾਂ ਕਿ ਜਦੋਂ ਤੋਂ ਕਰੋਨਾ ਦਾ ਕ੍ਰਾਈਸਿਸ ਸਟਾਰਟ ਹੋਇਆ ਹੈ, ਇਹ ਤਕਰੀਬਨ ਵੀਹ ਅਸੀਂ ਫਰਵਰੀ ਦੇ ਮਿਡਲ ਤੋਂ ਸਟਾਰਟ ਹੋ ਗਏ ਸੀ, ਅ, ਆਪਣੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ ਤੇ ਅ, ਸਾਡੇ ਕੋਲ ਅ, ਦ- ਦੋ ਬਿਲਡਿੰਗਾਂ ਵਿੱਚ, ਇੱਕ ਵਿੱਚ ਐਮਸੀਐਚ ਬਿਲਡਿੰਗ ਹੈ ਜਿੱਥੇ ਸਾਢੇ ਤਿੰਨ ਸੌ ਬੈੱਡ ਵਿਦ ਆਕਸੀਜਨ ਸਪੋਰਟ ਉਪਲਬਧ ਹਨ ਤੇ ਦੂਸਰੀ ਸੁਪਰ ਸਪੈਸ਼ਲਟੀ ਬਿਲਡਿੰਗ ਹੈ ਜਿੱਥੇ ਕਿ ਢਾਈ ਸੌ ਬੈੱਡ ਆਕਸੀਜਨ ਸਪੋਰਟ ਦੇ ਨਾਲ, ਟੋਟਲ ਛੇ ਸੌ ਬੈੱਡ ਸੋ ਮੇਰੇ ਕੋਲ ਅ, ਸਾਡੇ ਕੋਲ ਰਜਿੰਦਰਾ ਹਸਪੀਟਲ ਦੇ ਵਿੱਚ ਅ, ਮਰੀਜ਼ਾਂ ਲਈ ਉਪਲਬਧ ਹਨ, ਜਿਨ੍ਹਾਂ ਚੋਂ ਅ, ਨਿੰਨਿਆਨਵੇਂ ਬੈੱਡ ਬੈੱਡਸ ਜਿਹੜੇ ਹੈਗੇ ਆਈਸੀਯੂ ਬੈੱਡਸ ਹੈ, ਅ, ਜਿੱਥੇ ਕਿ ਅ, ਅਠਾਸੀ ਵੈਂਟੀਲੇਟਰਸ ਲੱਗੇ ਹੋਏ ਹਨ ਤੇ ਅਸੀਂ ਬਾਰਾਂ ਹੋਰ ਲਗਾ ਕੇ ਸੌ ਵੈਂਟੀਲੇਟਰਾਂ ਦੀ ਕਪੈਸਿਟੀ ਪੂਰੀ ਕਰ ਦੇਵਾਂਗੇ। ਸਾਡੇ ਕੋਲ ਵੈਂਟੀਲੇਟਰ ਵੀ ਸਰਕਾਰ ਨੇ, ਪੰਜਾਬ ਸਰਕਾਰ ਨੇ ਉਪਲਬਧ ਕਰਵਾ ਦਿੱਤੇ ਹਨ ਤੇ ਅਸੀਂ ਲਗਾਵਾਂਗੇ। ਤੇ ਜਦ ਤੋਂ ਮੈਂ ਥੋੜਾ ਜਿਹਾ ਲੋਕਾਂ ਦੀ ਇਹ, ਸੂਚਨਾ ਹੈ, ਇਹ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਮਾਰਚ ਤੇਈ ਤੋਂ, ਜਦੋਂ ਤੋਂ ਕਰੋਨਾ ਸਾਡੇ ਸਟਾਰਟ ਹੋਇਆ ਹੈ, ਉਦੋਂ ਤੋਂ ਅਸੀਂ ਮਤਲਬ ਕਿ ਤਿੰਨ ਤਿੰਨ ਲੱਖ ਬਾਨਵੇਂ ਹਜ਼ਾਰ ਦੇ ਕਰੀਬ ਸਾਡੀ ਵੀਆਰਡੀਐਲ ਲੈਬ ਦੇ ਵਿੱਚ ਅ, ਅ, ਕਰੋਨਾ ਟੈਸਟ, ਆਰਟੀਪੀਸੀਆਰ ਟੈਸਟ ਹੋ ਚੁੱਕੇ ਅ- ਅੱਜ ਤੱਕ। ਪਹਿਲਾਂ ਅਸੀਂ ਬਾਰਾਂ ਜ਼ਿਲ੍ਹਿਆਂ ਦੇ ਟੈਸਟ ਕਰਦੇ ਸੀ, ਅੱਜ ਕੱਲ ਅਸੀਂ ਅੱਠ ਜ਼ਿਲ੍ਹਿਆਂ ਦੇ ਟੈਸਟ ਸਾਡੇ ਕੋਲ ਵੀਆਰਡੀਐਲ ਲੈਬ 'ਚ ਹੋ ਰਹੇ। ਚ ਉਸ ਤੋਂ ਬਾਅਦ ਸਾਡੇ ਕੋਲ ਟੋਟਲ ਪੰਦਰਾਂ ਸੌ ਛਿਆਨਵੇਂ ਕੋਵਿਡ ਪੋਜ਼ਿਟਿਵ ਮਰੀਜ਼ ਦਾਖਲ ਹੋਏ ਹਨ, ਅ, ਜਿ- ਜਿਨ੍ਹਾਂ ਵਿੱਚੋਂ ਹਾਲੇ ਅੱਜ ਦੇ ਦਿਨ ਸਵੇਰੇ ਨੌਂ ਵਜੇ ਦੀ ਜੋ ਰਿਪੋਰਟ ਹੈ, ਇੱਕ ਸੌ ਸਤਾਨਵੇਂ ਅ, ਸਾਡੇ ਕੋਲ ਪੇਸ਼ੈਂਟ ਕੋ ਇੱਕ ਸੌ ਸਤਾਸੀ ਪੋਜ਼ਿਟਿਵ ਤੇ ਦਸ ਸਸਪੈਕਟ ਪੇਸ਼ੈਂਟ ਸਾਡੇ ਕੋਲ ਐਮਸੀਐਚ ਬਿਲਡਿੰਗ ਵਿੱਚ ਦਾਖਲ ਹਨ। ਇਹਦਾ ਟੀਚਾ ਪਿਛਲੇ ਹਫਤੇ ਅਸੀਂ ਸਵਾ ਤਿੰਨ ਸੌ ਮਰੀਜ਼ਾਂ ਤੱਕ ਸਾਡਾ ਪਹੁੰਚ ਗਿਆ ਸੀਗਾ, ਜਿਹੜੇ ਕਿ ਹੁਣ ਕਾਫੀ ਮਰੀਜ਼ ਅ, ਸਰਕਾਰ ਦੀਆਂ ਹਦਾਇਤਾਂ ਮੁਤਾਬਕ ਠੀਕ ਹੋ ਕੇ, ਡਿਸਚਾਰਜ ਹੋ ਕੇ ਘਰਾਂ 'ਚ ਕੁਆਰੰਟਾਈਨ ਜਾਂ ਆਈਸੋਲੇਟ ਹੋ ਗਏ। ਜੇ out of the total these patient ਜਿਹੜੇ ਡਿਸਚਾਰਜ ਹੋ ਕੇ ਘਰ ਚਲੇ ਗਏ ਹਨ, ਉਹ ਅ, ਇੱਕ ਹਜ਼ਾਰ ਉਣੰਜਾ ਪੇਸ਼ੈਂਟਸ ਹੈਗੇ ਹੈ, ਜਿਨ੍ਹਾਂ ਵਿੱਚ ਪ੍ਰਿਜ਼ਨਰ ਵਾਰਡ 'ਚ ਵੀ ਸਾਡੇ ਕੋਲ ਦਾਖਲ ਸੀਗੇ ਮਰੀਜ਼ ਕੁਝ। ਗਾਇਨੀ, ਜਿਹੜਾ ਕਿ ਡੈਡੀਕੇਟਿਡ ਲੇਬਰ ਰੂਮ ਹੈਗਾ, ਗਾਇਨੀ ਵਾਰਡ ਵੀ ਸਾਡੇ ਕੋਲ ਡੈਡੀਕੇਟਿਡ ਉਪਲਬਧ ਪਟਿਆਲਾ ਜ਼ਿਲ੍ਹੇ 'ਚ ਜਾਂ ਨੇੜੇ ਤੇੜੇ ਦੇ ਜ਼ਿਲ੍ਹਿਆਂ ਲਈ ਸਾਡੇ ਕੋਲ ਹੀ ਉਪ- ਉਪਲਬਧ ਹੈ। ਸਾਰੇ ਕੋਵਿਡ ਦੇ ਮਰੀਜ਼ ਸਾਡੇ ਕੋਲ ਡਿਲੀਵਰੀਆਂ ਲਈ ਜਾਂ ਸਿਜ਼ੇਰੀਅਨ ਲਈ ਇੱਥੇ ਦਾਖਲ ਹੁੰਦੇ ਹਨ। ਉਹਨਾਂ ਦੇ ਜਿਹੜੀ ਟੋਟਲ ਇੱਕ ਸੌ ਬਾਈ ਐਂਟੀਨੇਟਲ ਪੋਜ਼ਿਟਿਵ ਪੇਸ਼ੈਂਟਸ ਆਏ ਸਾਡੇ ਕੋਲ, ਜਿਨ੍ਹਾਂ ਚੋਂ ਬੱਤੀ ਦਾ ਸਿਜ਼ੇਰੀਅਨ ਹੋਇਆ ਤੇ ਚੌਂਤੀ ਨਾਰਮਲ ਡਿਲੀਵਰੀਆਂ ਹੋਈਆਂ ਤੇ ਤਿੰਨ ਮੈਡੀਕਲ ਅਬੋਰਸ਼ਨਸ ਕੋਵਿਡ ਪੋਜ਼ਿਟਿਵ ਪੇਸ਼ੈਂਟ ਦੀਆਂ ਮੇਰੇ ਗਾਇਨੀ ਡਿਪਾਰਟਮੈਂਟ 'ਚ ਹੋ ਚੁੱਕੀਆਂ। ਉਸ ਤੋਂ ਬਾਅਦ ਜੇ ਜ਼ਿਕਰ ਕਰੀਏ ਤੇ ਅਹ, ਖਾਣ ਪੀਣ ਦੀ ਜਾਂ ਸਾਜੋ ਸਮਾਨ ਦੀ ਜਾਂ ਸਾਫ ਸਫਾਈ ਦੀ, ਇਹ ਸਾਡੀ ਜਿਹੜੀ ਬਿਲਡਿੰਗ ਹੈਗੀਆਂ, ਦੋਨੇ ਹੀ ਨਵੀਆਂ ਬਿਲਡਿੰਗਾਂ ਬਣੀਆਂ, ਉਹ ਹਾਲੇ ਟੇਕ ਓਵਰ ਵੀ ਨਹੀਂ ਹੋਈਆਂ ਸੀ ਜਦੋਂ ਕਿ ਅਸੀਂ ਕੋਵਿਡ ਲਈ ਇਹਨਾਂ ਨੂੰ ਅਹ, ਸਾਰੀ ਐਡਮਿਨਿਸਟ੍ਰੇਸ਼ਨ ਤੇ ਸ- ਹਸਪਤਾਲ ਦੀ ਐਡਮਿਨਿਸਟ੍ਰੇਸ਼ਨ ਨੇ ਫੈਸਲਾ ਕੀਤਾ ਕਿ ਇਹਨੂੰ ਕੋਵਿਡ ਅਹ, ਬ- ਅਹ, ਲਈ ਵਰਤਿਆ ਜਾਵੇ ਤੇ ਅਸੀਂ ਵਰਤ ਲਏ ਹਾਂ। ਸਾਫ ਸਫਾਈ ਤਿੰਨ ਵਾਰੀ ਹੁੰਦੀ ਹੈ, ਸੁਲਭ ਵਾਲੇ ਬਾਥਰੂਮਾਂ 'ਚ ਤਿੰਨ ਵਾਰੀ ਸਫਾਈ ਕਰਦੇ ਹਾਂ ਤੇ ਜੇ ਕਿਤੇ ਵੀਡੀਓਜ਼ ਆਉਂਦੀਆਂ, ਉਹਨਾਂ 'ਚ ਤੁਸੀਂ ਦੇਖ ਵੀ ਸਕਦੇ ਹੋ ਕਿ ਬਿਲਡਿੰਗ ਕਿਸ ਤਰ੍ਹਾਂ ਦੀ ਹੈਗੀ ਹੈ, ਜਿਹੜੇ ਮਰੀਜ਼ਾਂ ਲਈ ਉਪਲਬਧ ਹੈ। ਬਾਕੀ।